ਸਾਰੇ ਨੋਤੇ ਬਲੋਨ ਨਾਲ ਵਾਰੀ ਰੂਤੀ ਕਾਲਸਾ ਵਾਰੀ ਰੂਤੀ ਦੀ ਫਤਿਹ ਅੱਜ ਤੁਹਾਡੇ ਸਾਰਿਆਂ ਦੇ ਰੂਰ ਹੋਣ ਦਾ ਜਿਹੜਾ ਮੁੱਖ ਮਕਸਦ ਆ ਕਿ ਜਿਹੜੀਆਂ ਲੁਧਿਆਣੇ ਦੇ ਵਿੱਚ ਜਿਹੜੀ ਚੋਣ ਚੱਲ ਰਹੀ ਆ ਲੁਧਿਆਣਾ ਪੱਛਮੀ ਹਲਕੇ ਦੀ ਅਤੇ ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਰਦਾਰ ਬਲਵਕ ਸਿੰਘ ਘੁੰਮਣ ਚੋਣ ਲੜ ਰਹੇ ਨੇ ਤੇ ਜਿਨ੍ਹਾਂ ਦੇ ਨਾਲ ਮੇਰੇ ਪਿੰਨੋ ਨਿੱਜੀ ਤੌਰ ਤੇ ਬੜੇ ਵਧੀਆ ਸਬੰਧ ਰਏ ਨੇ ਸੋ ਜਦੋਂ ਕੋਈ ਵਿਅਕਤੀ ਚੋਣ ਲੜਦਾ ਉਹ ਹਰੇਕ ਤੱਕ ਪਹੁੰਚ ਕਰਦਾ ਹਰ ਵੋਟਰ ਤੱਕ ਹਰ ਵਰਕਰ ਤੱਕ ਹਰ ਆਗੂ ਤੱਕ ਅਤੇ ਚਾਹੇ ਕੋਈ ਵਿਰੋਧੀ ਪਾਰਟੀ ਦਾ ਵਰਕਰ ਹੋਵੇ ਤੱਕ ਵੀ ਪਹੁੰਚ ਕੀਤੀ ਜਾਂਦੀ ਹੈ ਕੈਂਡੀਡੇਟ ਵੱਲੋਂ ਲੇਕਿਨ ਮੈਂ ਇਹ ਦੱਸਣਾ ਚਾਹਨਾ ਸਮੂਚੀ ਸਾਗਤ ਨੂੰ ਕਿ ਅਜੇ ਤੋਂ ਮਹੀਨਾ ਡੇਟ ਮਹੀਨਾ ਪਹਿਲਾਂ ਮੈਨੂੰ ਕੁਮਰ ਸਾਹਿਬ ਦਾ ਫੋਨ ਆਇਆ ਕਿ ਮੈਂ ਤੁਹਾਨੂੰ ਮਿਲਣਾ ਮੈਜ ਹੈ ਕਿੰਨਾ ਮੈਂ ਰਾਤ ਨੂੰ ਡੇਟ ਹੋਊਗਾ 10 ਵਜੇ ਵੇਲੇ 10 ਵਜੇ ਦੁਪਹਿਰ ਮਿਲਾਂਗਾ ਮੈਂ ਕੋਈ ਨਹੀਂ ਲੇਟ ਆ ਜਿਓ ਲekin ਮੇਰੇ ਕੋਲ ਤਾਂ ਕੀ ਹੁੰਦਾ ਕਿ ਮੈਂ ਸ਼ਾਮ ਨੂੰ ਉਹਨਾਂ ਦਾ ਇੱਕ ਇੰਟਰਵਿਊ ਸੁਣਿਆ ਜਿਹਦੇ ਵਿੱਚ ਇਹ ਪੰਜ ਮੈਂਬਰ ਜਿਹੜੀ ਭੁਲਦੀ ਕਮੇਟੀ ਆ ਉਹਦੇ ਖਿਲਾਫ ਤੇ ਮੇਰੇ ਨਿੱਜੀ ਖਿਲਾਫ ਉੱਥੇ ਬੋਲ ਰਹੇ ਨੇ ਚਲੋ ਉਹਨਾਂ ਦੀ ਮਰਜ਼ੀ ਆ ਨਹੀਂ پتہ ਚਾਹੀਦੀ ਉਹਨਾਂ ਨੂੰ ਸਾਡੇ ਤੋਂ ਅਸੀਂ ਚੁੱਪ ਰਹੇ ਲੇਕਿਨ ਹੁਣ ਮੈਂ ਦੇਖ ਰਿਹਾ ਕਿ ਕੁਝ ਦਿਨਾਂ ਤੋਂ ਰੈਗੂਲਰ ਉਹਨਾਂ ਦੀਆਂ ਸਟੇਟਮੈਂਟਾਂ ਉਹਨਾਂ ਦੇ ਇੰਟਰਵਿਊ ਜਿਹੜੀਆਂ ਆ ਰਹੀਆਂ ਨੇ ਸਿਰਫ ਮੇਰੇ ਖਿਲਾਫ ਹੀ ਆ ਰਹੀਆਂ ਨੇ ਮੇਰਾ ਕਰਮ ਜਿਹੜਾ ਉਹਨਾਂ ਦੇ ਕਲਅ ਕੈਂਡੀਟ ਚੋਂ ਡਰ ਰਹੇ ਉਹਨਾਂ ਦੇ ਕਲਅ ਦਾ ਪੁੱਛਾਉ ਕਰ ਜਦ ਕਰਦੇ ਨਹੀਂ ਕਰਦੇ ਲੇਕਿਨ ਉਹਨਾਂ ਦੀ ਹਰ ਇੰਟਰਵਿਊ ਦੇ ਵਿੱਚ ਮੇਰਾ ਜ਼ਿਕਰ ਆ ਰਿਹਾ ਕਿ ਮੈਂ ਉਹਨਾਂ ਦੀ ਸ਼ਹਿਰ ਨਰੋਤਾ ਕਰ ਰਿਹਾ ਮੈਂ ਕਦੇ ਕਦੇ ਕਹਿੰਦੇ ਕਿਸੇ ਪਾਰਟੀ ਦੀ ਮਦਦ ਕਰ ਰਿਹਾ ਕਦੇ ਕਿਸੇ ਪਾਰਟੀ ਦੀ ਰਨਿੰਗ ਹੁੰਦੀ ਆ ਵੀ ਜੇ ਤੁਹਾਡੇ ਕੋਲੇ ਕੋਈ ਸਬੂਤ ਹੈਗਾ ਤੁਸੀਂ ਉਹ ਸਬੂਤ ਪੇਸ਼ ਕਰ ਦਿਓ ਲੋਕਾਂ ਨੂੰ ਆਫਿਸ ਨੂੰ ਪਦ ਲੱਗ ਜਾਊਗਾ ਜਿਹੜਾ ਵੀ ਤੁਸੀਂ ਕਦੇ ਕਹਿੰਦੇ ਹੋ ਕੋਈ ਪੰਜ ਮੈਂਬਰੀ ਕਮੇਟੀ ਜੋ ਕੋ ਦਿੱਲੀ ਗਿਆ ਫੁਲਾਨੀ ਪਾਰਟੀ ਨੂੰ ਮਿਲਣ ਗਿਆ ਤੁਸੀਂ ਸਬੂਤ ਦਿਓ ਤਾਂ ਸਹੀ ਸਾਨੂੰ ਵੀ ਪਤਾ ਲੱਗੇ ਕਿ ਕੌਣ ਗਿਆ ਵਾ ਦੇਖੋ ਅਸੀਂ ਮੇ ਪਾਰਟੀ ਦੇ ਬਹੁਤ ਅਦਾਸ ਬਾਈ ਜੀ ਆਮੇਸ਼ੀ ਪਾਰਟੀ ਦੀ ਮਜਬੂਤੀ ਲਈ ਸਾਡੇ ਲੀਡਰਸ਼ਿਪ ਨਾਲ ਕੁਝ ਮਤਭੇਦ ਚੱਲ ਰਹੇ ਆ ਪਿਛਲੇ ਸਮੇਂ ਤੋਂ ਲੇਕਿਨ ਉਸ ਵਕਤ ਜਿੰਨੀਆਂ ਚੋਣਾਂ ਆਈਆਂ ਪਾਰਲੀਮੈਂਟ ਦੀ ਚੋਣਾਂ ਆਈ ਲਦੇ ਆਣੇ ਦੀ ਤੁਹਾਡੇ ਨਾਲ ਹੀ ਹੁੰਦੇ ਆ ਸਰਜੀ ਸਿੰਘ ਤੇ ਚੋਣ ਲੜ ਰਹੇ ਕੁਝ ਉਹਨਾਂ ਦੀ ਕੀ ਮਦਦ ਹੋਈ ਸੀ ਹਰ ਤਰ੍ਹਾਂ ਦੀ ਮਦਦ ਆਪਣੇ ਪੰਜੋਂ ਵੀ ਮਦਦ ਕੀਤੀ ਜਾਂ ਫਾਈਨੈਂਸ਼ੀਅਲੀ ਤੇ ਦਿਨ ਰਾਤ ਵੀ ਕੀਤਾ ਠੀਕ ਆ ਬਾਕੀ ਤਾਂ ਲੋਕਾਂ ਤੇ ਕਿਸਮਤ ਦੇ ਹੱਥ ਆ ਤੁਹਾਡੀ ਕਾਬਜਾ ਵੀ ਕਾਰਪੋਰੇਸ਼ਨ ਦੀ ਚੋਣਾਂ ਲੰਘ ਕੇ ਗਈਆਂ ਜਿਹੜੇ ਵੀ ਕੈਂਡੀਡੇਟਾਂ ਜੋ ਮੂੰਹ ਲੜ ਰਿਹਾ ਜੀ ਨੇ ਮੈਨੂੰ ਬੁਲਾਇਆ ਜਿੱਥੇ ਬੁਲਾਇਆ ਉਥੇ ਪਹੁੰਚਿਆ ਉਹਨਾਂ ਦੀ ਹਰ ਤਰ੍ਹਾਂ ਦੀ ਮਦਦ ਕੀਤੀ ਆ ਦੇਖੋ ਸਾਡੀ ਭਰਤੀ ਚੱਲ ਰਹੀ ਹੈ ਸਾਰੇ ਪੰਜਾਬ ਦੇ ਵਿੱਚ ਅਸੀਂ ਲੁਧਿਆਣਾ ਸ਼ਹਿਰ ਦੇ ਵਿੱਚ ਇੱਕ ਵੀ ਭਰਤੀ ਦਾ ਕਟਨ ਨਹੀਂ ਕੀਤਾ ਇਸ ਕਰਕੇ ਵੀ ਤੁਹਾਡੀ ਚੋਣ ਨੂੰ ਕੋਈ ਦਿੱਕਤ ਨਾ ਆਵੇ ਕੋਈ ਗਲਤ ਮੈਸੇਜ ਨਾ ਜਾਵੇ ਸਾਨੂੰ ਰੈਗੂਲਰ ਪੱਛਮੀ ਹਲਕੇ ਦੇ ਵਿੱਚੋਂ ਵੀ ਬਹੁਤ ਲੋਕਾਂ ਦੇ ਕਈ ਗੋਦਰਾ ਕਮੇਟੀਆਂ ਦੇ ਵਰਕਰਾਂ ਦੇ ਫੋਨ ਆ ਰਹੇ ਕਿ ਅਸੀਂ ਭਰਤੀ ਕਰਕੇ ਕੱਟ ਰਾ ਕੇ ਭਰਤੀ ਕਰਦੀ ਆ ਲੇਕਿਨ ਅਸੀਂ ਜਦੋਂ ਤੱਕ ਇਲੈਕਸ਼ਨ ਚੱਲ ਰਹੀ ਹੈ ਅਸੀਂ ਕੋਈ ਪ੍ਰੋਗਰਾਮ ਨਹੀਂ ਕਰ ਰਹੇ ਇਸੇ ਕਰਕੇ ਮੈਂ ਤੁਸੀ ਕਹ ਲਉ ਕੋਈ ਗਲਤ ਮੈਸੇਜ ਨਾ ਜਾਵੇ ਲੋਕਾਂ ਦੇ ਵਿੱਚ ਲੇਕਿਨ ਤੁਸੇ ਫੋਟੇ ਪਰ ਹੋ ਰਹੀ ਹੈ ਕੋਈ ਗੱਲ ਆ ਰਹੀ ਹੈ ਦੇਖੋ ਚੁੰਮੜਾ